ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ, ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਢ ਮਰੈ, ਕਬੂ ਨਾ ਛਾਡੈ ਖੇਤ। ਮੈਂ ਅੱਜ ਜਿਸ ਯੋਧੇ ਦੀ ਵਾਰ ਕਹਿਣ ਲੱਗਾ, ਉਹ ਸਿੱਖ ਕੌਮ ਦਾ ਪਹਿਲਾ ਬਾਦਸ਼ਾਹ, ਜਰਨੈਲ, ਹਠੀ, ਜਪੀ ਤੇ ਪੂਰਨ ਗੁਰਸਿੱਖ ਸੀ, ਬਾਬਾ ਬੰਦਾ ਸਿੰਘ ਜੀ ਬਹਾਦਰ, ਜਿਨ੍ਹਾਂ ਦਾ ਜਨਮ ਇਲਾਕਾ ਕਸ਼ਮੀਰ ਪੁੰਛ ਦੇ ਨਿੱਕੇ ਜਿਹੇ ਪਿੰਡ ਰਜੌਰੀ ਦੇ ਵਿੱਚ ਮਾਤਾ ਸੁਲੱਖਣੀ ਦੇਵੀ, ਪਿਤਾ ਰਾਮਦੇਵ ਭਰਦਵਾਜ ਦੇ ਘਰ 27 ਅਕਤੂਬਰ 1680 ਨੂੰ ਹੋਇਆ। ਇਹ ਲక్ష్ਮਣ ਦੇਵ ਮੁੰਡਾ 15 ਸਾਲਾਂ ਦਾ ਹੋਇਆ, ਸ਼ਸਤਰ ਵਿੱਦਿਆ ਕਰਨ ਲੱਗਾ। ਪੂਰਾ ਗੱਭਰੂ ਜਾਪਦਾ ਏ। ਲੰਬਾ ਕੱਦ, ਚੌੜੀ ਛਾਤੀ, ਲੰਮੀਆਂ ਬਾਹਾਂ, ਭਰਵਾਂ ਜੁੱਸਾ, ਇਹਦਾ ਰੂਪ ਡੁੱਲ ਡੁੱਲ ਪੈਂਦਾ ਏ। ਇਹ ਸ਼ਸਤਰ ਵਿੱਦਿਆ ਕਰਨ ਲੱਗਾ, ਇਹ ਤਲਵਾਰਬਾਜ਼ੀ ਕਰਨ ਲੱਗਾ, ਇਹ ਨੇਜ਼ੇਬਾਜ਼ੀ ਕਰਨ ਲੱਗਾ। ਨਿਤ ਦਿਹਾੜੇ ਘੋੜੇ ਤੇ ਚੜ੍ਹ ਕੇ ਕਸ਼ਮੀਰ ਦੇ ਜੰਗਲਾਂ ਵਿੱਚ ਪਹੁੰਚ ਕੇ ਇਹਦਾ ਰੋਜ਼ ਦਾ ਸੁਭਾਅ ਬਣ ਗਿਆ ਜੰਗਲੀ ਜੀਵਾਂ ਦਾ ਸ਼ਿਕਾਰ ਕਰਨਾ ਏ। ਜਦੋਂ ਸਮਾਂ ਕਰਵਟ ਲੈਂਦਾ ਏ, ਇਨਸਾਨ ਨੂੰ ਕੁਝ ਪਤਾ ਨਹੀਂ ਲੱਗਦਾ। ਇੱਕ ਦਿਨ ਐਸਾ ਆਇਆ, ਲక్ష్ਮਣ ਦੇਵ ਅੰਮ੍ਰਿਤ ਵੇਲੇ ਆਪਣੀ ਹਵੇਲੀ ਵਿੱਚੋਂ ਨਿਕਲਿਆ। ਇਹਨੇ ਤੀਰਾਂ ਦੇ ਨਾਲ ਆਪਣੇ ਭੱਥੇ ਨੂੰ ਭਰਿਆ। ਜਵਾਨ ਨੇ ਮੋਢੇ ਤੇ ਕਮਾਨ ਲਟਕਾਈ ਏ, ਆਪਣੇ ਗਾਤਰੇ ਕਟਾਰੀ ਪਾਈ ਏ। ਇਹ ਸਿੱਧਾ ਹੀ ਬਾਪੂ ਦੇ ਘੋੜਿਆਂ ਦੇ ਤਬੇਲੇ ਵਿੱਚ ਪਹੁੰਚਿਆ। ਇਹਨੇ ਸਪੈਸ਼ਲ ਨਸਲ ਦਾ ਘੋੜਾ ਬਾਹਰ ਕੱਢਿਆ। ਜਵਾਨ ਨੇ ਮਾਰੀ ਏ ਪਲਾਕੀ, ਬਹਿ ਗਿਆ ਘੋੜੇ ਦੀ ਪਿੱਠ ਦੇ ਉੱਤੇ। ਇੱਕ ਵਿਦਵਾਨ ਕਹਿੰਦਾ ਹੈ, ਬੱਲੇ ਨੀ ਜਵਾਨੀਏ, ਤੇਰਾ ਵੀ ਜਵਾਬ ਨਹੀਂ, ਘੋੜੇ ਦੀ ਸਵਾਰੀ ਕਰੇ, ਪੈਰਾਂ 'ਚ ਰਕਾਬ ਨਹੀਂ। ਇਹ ਸਮਾਂ ਹਰ ਇੱਕ ਇਨਸਾਨ ਤੇ ਇੱਕ ਵਾਰੀ ਆਉਂਦਾ ਏ। ਜਦੋਂ ਆਰਜ਼ੂ ਇੱਥੇ ਪਹੁੰਚਦੀ ਏ ਤਾਂ ਹਰ ਇੱਕ ਨੂੰ ਲੱਗਦਾ ਏ ਜਿੱਥੇ ਮੈਂ ਪੈਰ ਰੱਖਦਾ ਧਰਤੀ ਕੰਬਦੀ ਏ। ਇਹੋ ਸਮਾਂ ਇਸ ਲక్ష్ਮਣ ਦੇਵ ਤੇ ਵੀ ਆਇਆ। ਜਵਾਨ ਨੇ ਮਾਰੀ ਏ ਘੋੜੇ ਨੂੰ ਅੱਡੀ, ਸ਼ਿਕਾਰ ਖੇਡਣ ਦੇ ਮਨਸੂਬੇ ਦੇ ਨਾਲ ਕਸ਼ਮੀਰ ਦੇ ਜੰਗਲਾਂ ਦੇ ਵੱਲ ਨੂੰ ਘੋੜਾ ਸਿੱਧਾ ਹੇ ਇੰਜ ਕਰ ਦਿੱਤਾ।
ਚੜ੍ਹ ਘੋੜੇ ਲਛਮਣ ਦੇਵ ਨੇ ਕਰ ਲਈ ਤਿਆਰੀ।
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 ਉਹਨੇ ਭੱਥਾ ਭਰਿਆ ਕਾਨੀਆਂ ਹੱਥ ਪਕੜ ਕਟਾਰੀ।
ਓ ਭੱਥਾ ਭਰਿਆ ਕਾਨੀਆਂ ਹੱਥ ਪਕੜ ਕਟਾਰੀ।
ਉਹਨੇ ਜੰਗਲ ਦੇ ਵਿੱਚ ਜਾਣ ਕੇ ਇੱਕ ਹਿਰਨੀ ਮਾਰੀ।
ਓ ਜੰਗਲ ਵਿੱਚ ਜਾਣ ਕੇ ਇੱਕ ਹਿਰਨੀ ਮਾਰੀ।
ਉਹਨੇ ਜੰਗਲ ਦੇ ਵਿੱਚ ਆਣ ਕੇ ਇੱਕ ਹਿਰਨੀ ਮਾਰੀ।
ਓ ਜੰਗਲ ਦੇ ਵਿੱਚ ਆਣ ਕੇ ਇੱਕ ਹਿਰਨੀ ਮਾਰੀ।
ਜਦ ਪੇਟ ਚੀਰਿਆ ਉਸੇ ਦਾ ਹੋਈ ਖੇਡ ਨਿਆਰੀ।
ਓ ਪੇਟ ਚੀਰਿਆ ਉਸ ਦਾ ਹੋਈ ਖੇਡ ਨਿਆਰੀ।
ਦੋ ਬੱਚੇ ਮੂਏ ਵੇਖ ਕੇ ਗਿਆ ਡੋਲ ਸ਼ਿਕਾਰੀ।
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 ਉਹਨੇ ਮਾਸ ਖਾਣ ਤੋਂ ਪੰਛੀਆ ਕੀਤੀ ਇਨਕਾਰੀ।
ਓ ਮਾਸ ਖਾਣ ਤੋਂ ਪੰਛੀਆ ਕੀਤੀ ਇਨਕਾਰ। ਓ ਮਾਸ ਖਾਣ ਤੋਂ ਪੰਛੀਆ ਕੀਤੀ ਇਨਕਾਰੀ।
ਹੋ ਹੋ
ਹੋ।
ਕੱਢ ਸ਼ਿਕਾਰੀ ਪੱਥਿਓਂ ਖਿੱਚ ਕੇ ਮਾਰਿਆ ਤੀਰ, ਉਹਨੇ ਤੁਰਦੀ ਫਿਰਦੀ ਰੱਬ ਦੀ ਢਾਹ ਦਿੱਤੀ ਤਸਵੀਰ। ਸ਼ਿਕਾਰੀ ਨੇ ਖਿੱਚ ਕੇ ਤੀਰ ਮਾਰਿਆ, ਹਰਨੀ ਦੇ ਕਾਲਜੇ ਲੱਗਾ, ਇਹ ਜ਼ਮੀਨ ਤੇ ਡਿੱਗੀ ਏ। ਜਵਾਨ ਨੇ ਘੋੜਾ ਭਜਾਇਆ, ਇਹਦੇ ਕੋਲ ਆਇਆ, ਘੋੜਿਓਂ ਥੱਲੇ ਆਇਆ, ਇਹਦੀ ਵੱਢ ਟੁੱਕ ਕਰਨ ਲੱਗਾ। ਜਦੋਂ ਉਹਦਾ ਪੇਟ ਚੀਰਿਆ ਤਾਂ ਅਚਰਜ ਦੀ ਗੱਲ ਹੋਈ, ਦੋ ਹਟਨੋਰੇ, ਦੋ ਬੱਚੇ ਜਿਨ੍ਹਾਂ ਨੇ ਅਜੇ ਜਨਮ ਲੈਣਾ ਏ, ਦੁਨੀਆ ਵੇਖੀ ਨਹੀਂ, ਇਸ ਜਵਾਨ ਦੀਆਂ ਅੱਖਾਂ ਦੇ ਅੱਗੇ ਤੜਫਣ ਲੱਗੇ। ਸ਼ਿਕਾਰੀ ਡਰ ਗਿਆ, ਇਹਦੇ ਮੱਥੇ ਤੇ ਤਰੇਲੀ ਆ ਗਈ ਏ। ਇਹ ਆਪ ਮੁਹਾਰੇ ਉੱਚੀ ਉੱਚੀ ਕਹਿਣ ਲੱਗਾ, ਲక్ష్ਮਣ ਦੇਵਾ ਤੂੰ ਪਾਪੀ ਏ, ਇਹਨਾਂ ਬੱਚਿਆਂ ਨੇ ਤੇਰਾ ਕੀ ਵਿਗਾੜਿਆ ਏ, ਤੈਨੂੰ ਲੇਖਾ ਦੇਣਾ ਪਏਗਾ। ਜਵਾਨ ਨੇ ਕਟਾਰੀ ਕੱਢ ਕੇ ਨਦੀ ਵਿੱਚ ਵਗਾ ਕੇ ਸੁੱਟ ਦਿੱਤੀ, ਕਾਨੀਆਂ ਤੋੜ ਦਿੱਤੀਆਂ, ਕਮਾਨ ਤੋੜ ਦਿੱਤੀ। ਸਦਾ ਲਈ ਕਸ਼ਮੀਰ ਦੀ ਧਰਤੀ ਨੂੰ ਟੇਕਿਆ ਮੱਥਾ, ਕੇਸ ਪਿੱਛੇ ਵੱਲ ਸੁੱਟ ਲਏ। ਦਸਵੇਂ ਪਾਤਸ਼ਾਹ ਕਹਿੰਦੇ ਨੇ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗ ਤਮਾਸ਼ਾ। ਇਹ ਦੁਨੀਆਦਾਰੀ ਇੱਕ ਤਮਾਸ਼ਾ ਹੀ ਹੈ। ਲక్ష్ਮਣ ਦੇਵ ਵੀ ਇਹ ਦੁਨੀਆ ਦਾ ਤਮਾਸ਼ਾ ਵੇਖਣ ਲਈ ਚੱਲ ਪਿਆ। ਆਖਰ 1686 ਈਸਵੀ ਨੂੰ ਪੰਜਾਬ ਦੇ ਰਾਮ ਥੰਮਣ ਪਿੰਡ ਵਿੱਚ ਆਇਆ। ਇੱਥੇ ਜਾਨਕੀ ਦਾਸ ਬੈਰਾਗੀ ਸਾਧੂ ਨੂੰ ਗੁਰੂ ਧਾਰਿਆ ਤੇ ਆਪਣਾ ਨਾਮ ਰੱਖਿਆ ਮਾਧੋ ਦਾਸ ਬੈਰਾਗੀ। ਇਹ ਤੋਂ ਬਾਅਦ 7 ਸਾਲ ਯੂਪੀ ਤੇ ਸੀਪੀ ਦੇ ਜੰਗਲਾਂ ਵਿੱਚ ਭਟਕਦਾ ਰਿਹਾ। ਉੱਥੇ ਇੱਕ ਸਾਧੂ ਮਿਲਿਆ ਜਿਹਦਾ ਨਾਮ ਹੈ ਅੱਗੜਨਾਥ। ਉਹਦੀ ਸੇਵਾ ਕੀਤੀ ਤੇ ਰਿੱਧੀਆਂ ਸਿੱਧੀਆਂ ਲਈਆਂ। ਆਖਰ ਮਾਧੋ ਦਾਸ ਨੇ ਇਸ ਅੱਗੜਨਾਥ ਨੂੰ ਵੀ ਛੱਡ ਦਿੱਤਾ ਤੇ ਤੁਰਿਆ ਜਾਂਦਾ ਏ। ਤਾਪ ਦੀ ਨਦੀ ਚੀਰ ਕੇ ਲੰਘ ਗਿਆ, ਪੱਥਰ ਦੇ ਪਹਾੜ ਨੂੰ ਲੰਘਦਾ ਜਾਂਦਾ ਏ, ਅੱਗੇ ਗੋਦਾਵਰੀ ਨਦੀ ਵੀ ਪਾਰ ਲੰਘ ਗਿਆ। ਜਦੋਂ ਅਗਲੇ ਪਾਸੇ ਗਿਆ ਕੀ ਵੇਖਦਾ ਏ? ਹਰਿਆ ਭਰਿਆ ਰਣਵੀਕ ਜਿਹਾ ਕੰਢਾ ਏ। ਇੱਥੇ ਹੀ ਮੋਰਚਾ ਗੱਡ ਦਿੱਤਾ, ਇੱਥੇ ਹੀ ਡੇਰਾ ਗੱਡ ਦਿੱਤਾ, ਧੂਣਾ ਲੱਗ ਗਿਆ। ਕਿਤੇ ਲਾਟਾਂ ਵਾਲੀ ਦਾ ਫੋਟੋ ਲੱਗਾ ਏ, ਕਿਤੇ ਰਾਮਚੰਦਰ, ਕਿਤੇ ਕ੍ਰਿਸ਼ਨ ਭਗਵਾਨ, ਕਿਤੇ ਭੈਰੋਂ ਜਤੀ ਟੱਲ ਖੜਕ ਰਹੇ ਨੇ, ਜੈ ਜੈਕਾਰ ਹੋ ਰਹੀ ਏ, ਦੂਰ ਦੂਰ ਤੱਕ ਮਸ਼ਹੂਰੀ ਹੋ ਗਈ ਏ। ਉੱਥੇ ਮਕਾਨ ਉਸਰ ਗਏ। ਮਾਧੋ ਦਾਸ ਨੇ ਇੱਕ ਸਪੈਸ਼ਲ ਮਕਾਨ ਬਣਾਇਆ ਜਿਹਦੇ ਵਿੱਚ ਸਪੈਸ਼ਲ ਪਲੰਘ ਡਾਹਿਆ। ਕੋਈ ਮਹਾਂਪੁਰਖ ਬਾਹਰੋਂ ਆਣਾ, ਉਹਨੂੰ ਸਤਿਕਾਰ ਦੇ ਨਾਲ ਇਸ ਪਲੰਘ ਉੱਤੇ ਬਹਾਲਣਾ, ਐਸਾ ਮੰਤਰ ਪੜ੍ਹਨਾ, ਜੇ ਪਲੰਘ ਪੁੱਠਾ ਕਰਕੇ ਸੁੱਟ ਦੇਣਾ, ਤਾੜੀ ਮਾਰ ਕੇ ਹੱਸ ਪੈਣਾ। ਦੂਰ ਦੂਰ ਤੱਕ ਇਹਦੀ ਮਹਿਮਾ ਖਿਲਰੀ ਪਈ ਏ। ਇੱਧਰ ਬਾਪੂ ਕਲਗੀਆਂ ਵਾਲੇ ਸੱਚਿਆਂ ਪਾਤਸ਼ਾਹ ਨੇ ਅਨੰਦਪੁਰ ਸਾਹਿਬ 1704 ਵਿੱਚ ਛੱਡ ਦਿੱਤਾ। 1708 ਦੇ ਵਿੱਚ ਨੰਦੇੜ ਆ ਗਏ। ਕਹਿਣ ਲੱਗੇ, ਦਇਆ ਸਿੰਘ ਜੀ, ਚਲੋ ਮਾਧੋ ਦਾਸ ਬੈਰਾਗੀ ਦੇ ਡੇਰੇ ਚਲੀਏ। ਜਦੋਂ ਕਲਗੀਧਰ ਪਾਤਸ਼ਾਹ ਸਿੰਘਾਂ ਸੇਵਕਾਂ ਦੇ ਨਾਲ ਮਾਧੋ ਦਾਸ ਸਾਹਿਬ ਦੇ ਡੇਰੇ ਆਏ, ਸਾਧੂ ਉਸ ਵਕਤ ਡੇਰੇ ਵਿੱਚ ਨਹੀਂ ਸੀ, ਉਹ ਕਿਤੇ ਦੂਰ ਗੁਫਾ ਵਿੱਚ ਬੈਠਾ ਤਪੱਸਿਆ ਕਰ ਰਿਹਾ ਸੀ। ਮੇਰੇ ਸ਼ਹਿਨਸ਼ਾਹ ਸਿੱਧੇ ਹੀ ਲੰਘੇ ਤੇ ਮਾਧੋ ਦਾਸ ਦੇ ਸਪੈਸ਼ਲ ਪਲੰਘ ਤੇ ਜਾ ਬੈਠੇ। ਇਹਦੇ ਚੇਲਿਆਂ ਨੇ ਆਖਿਆ, ਸੱਚੇ ਪਾਤਸ਼ਾਹ ਇਸ ਪਲੰਘ ਤੋਂ ਉੱਠ ਖੜੋ, ਤੁਹਾਨੂੰ ਪਤਾ ਨਹੀਂ ਇਹ ਪਲੰਘ ਕਿਹਦਾ ਏ। ਇੱਕ ਇਹਦਾ ਚੇਲਾ ਕਹਿਣ ਲੱਗਾ, ਗੁਰੂ ਜੀ ਇਸ ਡੇਰੇ ਵਾਲੇ ਸਾਧ ਦੀ ਕੀ ਕਥਾ ਸੁਣਾਵਾਂ, ਉਹਦੀ ਸੂਰਤ ਵਾਂਗ ਪੈਗੰਬਰਾਂ ਤੇ ਲੰਬੀਆਂ ਬਾਹਾਂ ਸ਼ਿਵਜੀ ਵਾਂਗੂ ਸੋਹਣੀਆਂ, ਉਹਦੇ ਸੀਸ ਜਟਾਵਾਂ, ਉਹਨੂੰ ਝੁਰਮਟ ਪਾ ਕੇ ਬੈਠੀਆਂ ਪੁੱਤ ਮੰਗਣ ਮਾਵਾਂ, ਨਾਲ ਸਵਰਨ ਦੇ ਜੜੀਆਂ ਉਹਦੇ ਪੈਰ ਖੜਾਵਾਂ, ਉਹਨੇ ਪੀਰ ਜਪੇ ਜੇ ਆਪਣੇ ਖਿੱਚ ਦੇਣ ਤਣਾਵਾਂ, ਉਹਦੇ ਚੇਲੇ ਕਰਦੇ ਚੀਮਿਆਂ ਨੂੰ ਹੱਥੀਂ ਛਾਵਾਂ। ਗੁਰੂ ਜੀ ਕਹਿਣ ਲੱਗੇ, ਗੁਰਮੁਖਾ ਉਸ ਪਿਆਰੇ ਨੂੰ ਬੁਲਾ ਕੇ ਲਿਆ। ਲਓ ਜੀ ਬਾਗ ਦੇ ਵਿੱਚ ਘੋੜੇ ਖੁੱਲੇ ਫਿਰ ਰਹੇ ਨੇ, ਚੜਾਵੇ ਦੇ ਆਏ ਗਏ ਬੱਕਰੇ ਸਿੰਘਾਂ ਨੇ ਝਟਕ ਕੇ ਦੇਗੇ ਵਿੱਚ ਪਾ ਦਿੱਤੇ। ਇਹਦੇ ਚੇਲੇ ਭੱਜੇ, 3-4 ਮੀਲ ਤੇ ਜਾ ਕੇ ਕਹਿਣ ਲੱਗੇ, ਮਾਧੋ ਦਾਸ ਆ ਕੇ ਆਪਣੇ ਡੇਰੇ ਦਾ ਹਾਲ ਵੇਖ ਲੈ, ਕੋਈ ਪੰਜਾਬ ਤੋਂ ਸਾਧੂ ਮਹਾਤਮਾ ਆਇਆ ਹੈ, ਤੇਰੇ ਪਲੰਘ ਦੇ ਉੱਤੇ ਚੌਂਕੜਾ ਮਾਰ ਕੇ ਬੈਠਾ ਹੈ, ਉਹਦੇ ਨਾਲ ਦਿਆਂ ਨੇ ਤੇਰੇ ਬੱਕਰੇ ਝਟਕ ਦਿੱਤੇ ਨੇ, ਸਾਰਾ ਬਾਗ ਉਜਾੜ ਦਿੱਤਾ ਏ। ਲਓ ਜੀ ਮਾਧੋ ਦਾਸ ਨੂੰ ਆ ਗਿਆ ਗੁੱਸਾ, ਤਾਂ ਇੱਕ ਇਹਦਾ ਚੇਲਾ ਕਹਿਣ ਲੱਗਾ, ਮਹਾਂਪੁਰਖ ਉਸ ਮਹਾਂਪੁਰਖ ਦੀ ਕੀ ਗੱਲ ਦੱਸਾਂ, ਉਹਦਾ ਢਲਕਵਾਂ ਮੱਥਾ, ਖੰਡੇ ਦੀ ਧਾਰ ਵਰਗਾ ਤਿੱਖਾ ਨੱਕ, ਗੁਲਾਬ ਦੀ ਪੱਤੀਆਂ ਵਰਗੇ ਬੁੱਲ, ਜਿਵੇਂ ਕੁਦਰਤ ਨੇ ਓਸ ਪਾਈ ਹੋਵੇ। ਕਦੀ ਕਦੀ ਨੇਤਰ ਚੱਕ ਕੇ ਵੇਖਦਾ ਏ, ਮੈਨੂੰ ਤੇ ਉਹ ਲੱਗਦਾ ਇਹਦੇ ਨੈਣਾਂ ਵਿੱਚ ਪਿਆਰ ਦਾ ਹੜ੍ਹ ਆਇਆ, ਬਈ ਦਿਲਬਰ ਲੁੱਟਿਆ ਗਿਆ। ਇਸ਼ਾਰਿਆਂ ਤੇ ਮਾਧੋ ਦਾਸ ਬੈਰਾਗੀ ਦੇ ਚੇਲੇ ਮਾਧੋ ਦਾਸ ਨੂੰ ਉਹਦੇ ਬਾਗ ਦੀ ਹਾਲਤ ਇੰਜ ਬਿਆਨ ਕਰ ਰਹੇ।
ਓ
ਓ ਮਾਧੋ ਦਾਸ ਨੂੰ ਦੱਸਤੀ,
ਦੱਸਦੀ ਓ ਮਾਧੋ ਦਾਸ ਨੂੰ ਦੱਸਤੀ ਉਹਦੇ ਚੇਲਿਆਂ ਨੇ ਗੱਲ ਯਾ ਤੇਰੇ ਮੰਜੇ ਉੱਤੇ ਬਹਿ ਗਿਆ,
ਓ ਮਾਧੋ ਦਾਸ ਨੂੰ ਉਹਦੇ ਚੇਲਿਆਂ ਨੇ ਗਲੀਆਂ ਤੇਰੇ ਮੰਜੇ ਉੱਤੇ ਬਹਿ ਗਿਆ। ਉਹ ਤੇਰੇ ਮੰਜੇ ਉੱਤੇ ਬਹਿ ਗਿਆ ਕੋਈ ਕਲਗੀਆਂ ਵਾਲਾ ਆ, ਉਹਨੂੰ ਗੁਰੂ ਗੋਬਿੰਦ ਸਿੰਘ ਆਖਦੇ।
ਮੰਜੇ ਉੱਤੇ ਬਹਿ ਗਿਆ ਕੋਈ ਕਲਗੀਆਂ ਵਾਲਾ ਆ, ਉਹਨੂੰ ਗੁਰੂ ਗੋਬਿੰਦ ਸਿੰਘ ਆਖਦੇ।
ਉਹਨੂੰ ਗੁਰੂ ਗੋਬਿੰਦ ਸਿੰਘ ਆਖਦੇ, ਉਹਦੇ ਲੱਗਦਾ ਬੜਾ ਖੁਦਾ, ਉਹ ਆਇਆ ਅਨੰਦਪੁਰ ਸਾਹਿਬ ਤੋਂ। ਉਹ ਤੇ ਆਇਆ ਅਨੰਦਪੁਰ ਸਾਹਿਬ ਤੋਂ ਹੈ ਤੀਜਾ ਪੰਥ ਚਲਾ,
ਓਹੋ ਬੱਚੇ ਚਾਰੇ
ਆਪਣੇ। ਉਹ ਤਾਂ ਬੱਚੇ ਚਾਰੇ ਆਪਣੇ ਹੋ ਹੋ ਹੋ, ਬੱਚੇ ਚਾਰੇ ਆਪਣੇ ਆਇਆ ਦੇਸ਼ ਦੇ ਲਿਖੇ ਨਾ,
ਉਹਦੇ ਕੁਝ ਕੁ ਸਾਥੀ
ਨਾਲ ਨੇ। ਉਹਦੇ ਕੁਝ ਕੁ ਸਾਥੀ ਨਾਲ ਨੇ ਰਹੇ, ਹੋਰ ਵੀ ਪਿੱਛੇ ਆ,
ਉਹਨੇ ਡਰਨਾ ਸਾਡਾ
ਮੰਨਿਆ।
ਉਹਨੇ
ਡਰਨਾ ਸਾਡਾ ਮੰਨਿਆ,
ਸਾਗੋ ਸਾਨੂੰ ਰਿਹਾ ਉਹਨੇ ਬੱਕਰੇ ਸਾਰੇ
ਡਰਾ, ਸਾਰੇ ਵੱਢ ਕੇ।
ਉਹਨੇ
ਬੱਕਰੇ ਸਾਰੇ ਵੱਢ ਕੇ ਦਿੱਤੇ ਦੇਗਾਂ ਦੇ ਵਿੱਚ ਪਾ, ਜਾ ਕੇ ਪੰਛੀਆਂ।
ਦੇਖ ਲੈ ਜਾ
ਵੇਖ ਲੈ ਜਾ ਕੇ ਪੰਛੀਆਂ ਨੇ ਕਰਤਾ ਬਾਗ ਤਬਾਹ, ਫੇਰ ਬਈ ਕਰਤਾ ਬਾਗ ਤਬਾਹ।
ਯੋਧਿਆਂ ਦਾ ਉਹਦੇ ਨਾਲ ਜੋ ਗਰੁੱਪ ਹੈ, ਖੇਡ ਜਾਂਦਾ ਜਾਨ ਤੇ। ਇੱਕ ਮੁਰੀਦ ਕਹਿਣ ਲੱਗਾ, ਬਾਬਾ ਜੀ ਉਹ ਤੇ ਕੋਈ ਬਾਦਸ਼ਾਹਾਂ ਦਾ ਬਾਦਸ਼ਾਹ ਜਾਪਦਾ ਏ, ਹੀਰਿਆਂ ਜੜੀ ਕਲਗੀ, ਉਹਦੀ ਸੋਹਣੀ ਅੱਚਨ, ਉਹਦੀ ਸਜਾਈ ਹੋਈ ਦਸਤਾਰ, ਉਹਦਾ ਘੁੱਟਵਾਂ ਪਜਾਮਾ ਤੇ ਸ਼ਸਤਰ ਸਜਾਏ ਹੋਏ, ਉਹ ਤੇ ਅੱਲਾ ਦਾ ਰੂਪ ਜਾਪਦਾ ਏ। ਪਰ ਮਹਾਂਪੁਰਖੋ, ਬਾਗ ਦੀ ਹਾਲਤ ਤੁਸੀਂ ਜਾ ਕੇ ਖੁਦ ਵੇਖ ਲਓ। ਮਾਧੋ ਦਾਸ ਕਹਿਣ ਲੱਗਾ, ਓਏ ਮੇਰੇ ਸਾਹਮਣੇ ਕਿਸੇ ਹੋਰ ਦੀਆਂ ਸਿਫਤਾਂ, ਚਲੋ ਮੈਂ ਵੇਖ ਲੈਣਾ ਉਹਦੀ ਸ਼ਕਤੀ। ਅੱਗ ਬਬੂਲਾ ਹੋਇਆ, ਮਾਰੋ ਮਾਰ ਕਰਦਾ ਆਪਣੇ ਬਾਗ ਵੱਲ ਮਾਧੋ ਦਾਸ ਆ ਰਿਹਾ ਏ। ਅੱਜ ਰਿੱਧੀਆਂ ਸਿੱਧੀਆਂ ਪੰਜਾਂ ਪੀਰਾਂ ਦੀ ਕੋਈ ਪੇਸ਼ ਨਾ ਗਈ ਤਾਂ ਟਿਕਟਿਕੀ ਲਾ ਕੇ ਗੁਰੂ ਸਾਹਿਬ ਦੇ ਚਿਹਰੇ ਵੱਲ ਵੇਖਦਾ ਏ। ਬਾਣੀ ਕਹਿੰਦੀ ਏ, ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾਂ ਸਾਹਮਣੇ। ਕਹਿਣ ਲੱਗਾ, ਸੱਚੇ ਪਾਤਸ਼ਾਹ, ਆਪ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਨਹੀਂ? ਕਹਿਣ ਲੱਗੇ, ਮਾਧੋ ਦਾਸ, ਸਹੀ ਪਛਾਣਿਆ ਏ। ਸੱਚੇ ਪਾਤਸ਼ਾਹ, ਤੁਹਾਡੀਆਂ ਬਹਾਦਰੀ ਦੀਆਂ, ਤੁਹਾਡੀਆਂ ਕੁਰਬਾਨੀਆਂ ਦੀਆਂ ਬੜੀਆਂ ਕਹਾਣੀਆਂ ਸੁਣੀਆਂ ਨੇ। ਮੇਰੇ ਗਰੀਬ ਨਵਾਜ਼ ਕਹਿਣ ਲੱਗੇ, ਮਾਧੋ ਦਾਸ, ਖੂਨ ਨਹੀਂ ਖੋਲਿਆ? ਸੱਚੇ ਪਾਤਸ਼ਾਹ, ਮੈਂ ਤਾਂ ਸ਼ਿਕਾਰ ਛੱਡ ਚੁੱਕਾ ਹਾਂ, ਮੈਂ ਤੇ ਇੱਕ ਬਰਾਗੂ ਸਾਧੂ ਬਣ ਗਿਆ ਹਾਂ, ਸਾਡਾ ਖੂਨ ਤੇ ਠੰਡਾ ਹੁੰਦਾ ਏ, ਪਰ ਤੁਸਾਂ ਨੇ ਘੋਰ ਪਾਪ ਕੀਤਾ ਏ। ਗੁਰੂ ਸਾਹਿਬ ਕਹਿਣ ਲੱਗੇ, ਕਿਹੜਾ? ਕਹਿਣ ਲੱਗਾ, ਜੀ ਮੇਰਾ ਧਰਮ ਭ੍ਰਸ਼ਟ ਕਰ ਦਿੱਤਾ ਏ, ਮੇਰੇ ਬਾਗ ਦੇ ਵਿੱਚ ਬੱਕਰੇ ਝਟਕੇ ਗਏ ਨੇ। ਗੁਰੂ ਸਾਹਿਬ ਕਹਿਣ ਲੱਗੇ, ਜਿੱਥੇ ਖੂਨ ਡੁੱਲ ਜਾਏ ਉਹ ਥਾਨ ਭ੍ਰਿਸ਼ਟ ਹੋ ਜਾਂਦਾ ਏ। ਜੀ ਸਾਡੇ ਧਰਮ ਦਾ ਤੇ ਇਹੋ ਅਸੂਲ ਹੈ। ਮਾਧੋ ਦਾਸ, ਕਿਹੜੇ ਦੇਸ਼ ਵਿੱਚ ਰਹਿਣਾ ਏ? ਜੀ ਮੈਂ ਭਾਰਤ ਦੇਸ਼ ਦੇ ਵਿੱਚ ਰਹਿਣਾ ਹਾਂ। ਉਹ ਜਿਹਦਾ ਕੋਨਾ ਕੋਨਾ ਬੇਗੁਨਾਹਾਂ ਦੇ ਖੂਨ ਨਾਲ ਰੰਗਿਆ ਗਿਆ, ਇੱਥੇ ਅਬਲਾਂ ਦੀ ਕੋਈ ਇੱਜ਼ਤ ਨਹੀਂ, ਇੱਥੇ ਬੱਕਰੇ ਦੇ ਵਾਂਗ ਮਾਸੂਮ ਝਟਕਾ ਦਿੱਤੇ ਗਏ। ਓਏ ਤੇਰਾ ਡੇਰਾ ਹਜੇ ਸੁੱਚੇ ਰਿਹਾ? ਹੱਥ ਜੋੜ ਕੇ ਗੋਡਿਆਂ ਭਾਰ ਗੁਰੂ ਸਾਹਿਬ ਦੇ ਸਾਹਮਣੇ ਹੋ ਕੇ ਕਹਿਣ ਲੱਗਾ, ਗੁਰੂ ਜੀ ਮੈਨੂੰ ਕੀ ਹੁਕਮ ਹੈ? ਸਾਹਿਬਾਂ ਕਹਿਣ ਲੱਗੇ, ਤੂੰ ਕੌਣ ਹੈ? ਮੈਂ ਜੀ ਬੰਦਾ। ਕਹਿਣ ਲੱਗੇ, ਜੇ ਤੂੰ ਬੰਦਾ ਹੈ ਤਾਂ ਅਸੀਂ ਤੈਨੂੰ ਬਾਬਾ ਬੰਦਾ ਸਿੰਘ ਬਹਾਦਰ ਬਣਾਉਣਾ ਚਾਹੁੰਦੇ ਹਾਂ, ਤਿਆਰ ਹੈ? ਜੋ ਹੁਕਮ ਮੇਰੀ ਸੱਚੀ ਸਰਕਾਰ। ਅੰਮ੍ਰਿਤ ਤਿਆਰ ਹੋਇਆ, ਪੰਜ ਛਿੱਟੇ ਨੈਣਾਂ ਵਿੱਚ, ਪੰਜ ਛਿੱਟੇ ਸਿਰ ਵਿੱਚ, ਪੰਜ ਘੁੱਟ ਦੇ ਕੇ ਪੰਥ ਖਾਲਸਾ ਸਜਾ ਗਿਓ। ਉਹ ਚਿੜੀਆਂ ਨੇ ਪੀਤਾ, ਬਾਜ ਨੇ ਮਰੋੜ ਸੁੱਟੇ, ਸਵਾ ਸਵਾ ਲੱਖ ਨਾਲ ਇੱਕ ਨੂੰ ਲੜਾ ਗਿਓ। ਆਬੇ ਹਯਾਤ ਕਹਾਂ ਜ਼ਾਮਰਤ ਕਹਾਂ, ਜ਼ਿੰਦਗੀ ਦਾ ਭੇਦ ਦੇ ਵਿੱਚ ਸਮਝਾ ਗਿਓ। ਕੇਵਲ ਮੈਂ ਨਹੀਂ, ਲੱਖਾਂ ਨਿਰਦੋਸ਼ ਕਹਿਣ ਗੈਰਤਾਂ ਦੇ ਸੂਹੇ ਫੁੱਲ ਦਿਲਾਂ 'ਚ ਖੰਡਾ ਗਿਓ। ਲਓ ਜੀ, ਸਵਾ ਮਹੀਨਾ ਬੀਤਿਆ, ਬੱਬਰ ਸ਼ੇਰਾਂ ਸਿੰਘਾਂ ਵਿੱਚ ਵਹਿੰਦਾ ਏ, ਸੰਗਤ ਕਰਦਾ ਏ। ਸਾਡਾ ਮਨ ਏ, ਜੈਸੀ ਸੰਗਤ ਕਰਦਾ ਏ ਉਹਦਾ ਰੰਗ ਕਬੂਲਦਾ ਏ। ਇੱਕ ਦਿਨ ਤਕਾਲਾਂ ਦਾ ਵੇਲਾ ਏ, ਰਹਿਰਾਸ ਸਾਹਿਬ ਦਾ ਭੋਗ ਪਿਆ ਏ। ਗੱਭਰੂ ਅੱਜ ਹੱਥ ਜੋੜ ਕੇ ਖੜ ਗਿਆ, ਸੱਚੇ ਪਾਤਸ਼ਾਹ, ਆ ਪੰਜਾਬ ਵਾਲੀ ਸੇਵਾ ਮੈਨੂੰ ਦਿੱਤੀ ਜਾਵੇ। ਬੰਦਾ ਸਿੰਘ, ਅਸੀਂ ਤੇ ਅੱਜ ਕਿਸੇ ਦੀ ਡਿਊਟੀ ਲੈਣੀ ਹੈ ਲਾਣੀ ਹੈ, ਇਹ ਸੇਵਾ ਤੂੰ ਲੈ ਲੈ। ਅਸੀਂ ਤੈਨੂੰ ਪੰਜ ਪਿਆਰੇ, 20 ਸਿੰਘ, ਪੰਜ ਤੀਰ, ਨੰਗਾਰਾ ਤੇ ਨਿਸ਼ਾਨ ਸਾਹਿਬ ਜਿੰਦ ਦਿੰਨੇ ਆ। ਓਟ ਗੁਰੂ ਨਾਨਕ ਪਾਤਸ਼ਾਹ ਦੀ ਤੱਕਣੀ। ਲਓ ਜੀ, ਲੈ ਕੇ ਗੁਰੂ ਸਾਹਿਬ ਤੋਂ ਆਗਿਆ ਬਾਬਾ ਬੰਦਾ ਸਿੰਘ ਬਹਾਦਰ ਮਾਰੋ ਮਾਰ ਕਰਦਾ ਪੰਜਾਬ ਨੂੰ ਆ ਰਿਹਾ ਏ। ਦਿੱਲੀ ਟੱਪਿਆ, ਬਾਂਗਰ ਦੇਸ਼ ਚ ਵੜਿਆ। ਉੱਥੇ ਦੋ ਪਿੰਡ ਨੇ, ਇੱਕ ਦਾ ਨਾਮ ਹੈ ਸ਼ਹਿਰੀ, ਦੂਸਰੇ ਦਾ ਨਾਮ ਹੈ ਖੰਡਾ। ਇੱਥੇ ਆ ਕੇ ਡੇਰਾ ਕੀਤਾ ਤੇ ਕੁਝ ਚਿੱਠੀਆਂ ਲਿਖੀਆਂ। ਕਿਹਨਾਂ ਨੂੰ? ਮਾਝਾ, ਮਾਲਵਾ, ਦੁਆਬਾ ਦੇ ਖਿੰਡੇ ਪੁੰਡੇ ਸਿੰਘਾਂ ਨੂੰ ਜੰਗਲਾਂ ਵਿੱਚ ਚਿੱਠੀਆਂ ਭੇਜੀਆਂ ਗਈਆਂ ਕਿ ਗੁਰੂ ਦਾ ਬਖਸ਼ਿਆ ਕੋਈ ਬੰਦਾ ਆ ਰਿਹਾ ਏ। ਲਓ ਜੀ, ਕਾਫਲਿਆਂ ਦੇ ਕਾਫਲੇ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਣ ਮਿਲੇ। ਪੰਜਾਬ ਵਿੱਚ ਵੜਦੇ ਯੋਧਾ ਟੁੱਟ ਕੇ ਸਮਾਣੇ ਸ਼ਹਿਰ ਉੱਤੇ ਪੈ ਗਿਆ। ਕਪੂਰੀ, ਮੁਸਤਫਾਬਾਦ ਉਜਾੜ ਦਿੱਤੇ ਗਏ। ਇਹ ਰੋਜ਼ ਨਿਕਲਦਾ ਧੂਏ ਨੂੰ ਵੇਖ ਕੇ ਵਜੀਦ ਖਾਨ ਨੂੰ ਪਤਾ ਲੱਗ ਗਿਆ, ਇਹ ਅੱਗ ਦਾ ਭਾਂਬੜ ਬਣ ਕੇ ਇੱਕ ਦਿਨ ਸਰਹੰਦ ਤੇ ਵੀ ਟੁੱਟ ਕੇ ਪਏਗਾ। ਲਓ ਜੀ, ਕਰਕੇ 40,000 ਪਠਾਨ ਲੜਾਕਾ ਇਕੱਠਾ, ਵਜੀਦ ਖਾਨ 12 ਮੀਲ ਦੂਰ ਸਰਹੰਦ ਸ਼ਹਿਰ ਤੋਂ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਕਰਨ ਲੱਗਾ ਉਡੀਕ। ਆ ਗਿਆ ਜੀ ਸਮਾਂ 22 ਮਈ 1710 ਦਾ ਹੈ। ਇੱਕ ਪਾਸੇ ਖਾਲਸਾ ਫੌਜ ਹੈ, ਇੱਕ ਪਾਸੇ ਪਾਪੀ ਵਜੀਦੇ ਦੀ ਫੌਜ ਹੈ। ਦੋਨੇ ਦਲ ਆਹਮਣੋ ਸਾਹਮਣੇ ਹੋਏ, ਗਏ ਗੱਜ ਤੇ ਖੜਕੀ। ਆਖਰ ਕੌਮ ਦਾ ਜਰਨੈਲ ਮਾਰ ਕੇ ਘੋੜੇ ਨੂੰ ਅੱਗ ਅੱਡੀ ਆ ਗਿਆ ਮੈਦਾਨੇ ਜੰਗ ਦੇ ਵਿੱਚ। ਜਦੋਂ ਸਾਹਮਣੇ ਦੇਖਿਆ ਪਾਪੀ ਵਜੀਦਾ, ਤਾਂ ਗੁਰੂ ਸਾਹਿਬ ਦੇ ਬਖਸ਼ੇ ਪੰਜਾਂ ਤੀਰਾਂ ਦੇ ਵਿੱਚੋਂ ਸਤਨਾਮ ਕਹਿ ਕੇ ਜਵਾਨ ਨੇ ਕੱਢ ਲਿਆ, ਲਾਇਆ ਮੱਥੇ ਨੂੰ, ਕਹਿ ਕੇ ਕਲਗੀਆਂ ਵਾਲਿਆ ਤੇਰਾ ਆਸਰਾ, ਰੱਖ ਲਿਆ ਤੰਦੀ ਦੇ ਉੱਤੇ ਤੇ ਖਿੱਚ ਕੇ ਤੰਦੀ ਪਾਪੀ ਵਜੀਦੇ ਦੇ ਮੱਥੇ ਵੱਲ ਸਰ ਕਰਦਾ ਕਾਲ ਦਾ ਪੁੱਤਰ ਹੇ ਕਿਉਂ ਛਿੜਕਾ।
ਬੰਦਾ ਸਿੰਘ ਨੇ ਕਿਹਾ ਲਲਕਾਰ ਕੇ ਹੋ,
ਦਾਦ ਹੋਏ
ਸਤਿਗੁਰੂ ਮੇਰਿਆ ਕਲਗੀ ਵਾਲਿਆ ਪੰਥ
ਸਤਿਗੁਰੂ ਮੇਰਿਆ, ਕਲਗੀ ਵਾਲਿਆ, ਪੰਥ ਦਿਆ ਮਾਲਕਾ, ਓਟਾਂ ਤੇਰੀਆਂ।
ਬੰਦਾ ਸਿੰਘ ਨੇ ਕਿਹਾ
ਲਲਕਾਰ ਕੇ
ਬੰਦਾ ਸਿੰਘ ਨੇ ਕਿਹਾ ਤੋ ਦਸਵੇਂ ਗੁਰਾਂ ਬੇਲਾ ਹੱਥ ਹੈ ਸਬਬ ਨਾਲ ਆ ਗਿਆ।
ਕਿਹਾ ਲਲਕਾਰ ਕੇ ਗੁਰਾਂ ਦੀ ਖਾ ਨਾਲ ਆ ਗਿਆ।
ਮੇਰਾ ਹੱਥ
ਸਬੱਬ ਨਾਲ ਆ ਗਿਆ।
ਬਾਬਾ ਸਾਹਿਬ ਜਦ ਅਨੀ ਸੁਣ ਕੇ ਸਿੰਘਾਂ ਨੂੰ ਜੋਸ਼
ਦੇ ਨਾ ਆ ਗਿਆ।
ਅਨੀ ਸੁਣ ਕੇ
ਸਿੰਘਾਂ ਨੂੰ ਜੋਸ਼ ਆ ਗਿਆ।
ਪੈ ਬਿਜਲੀ
ਬਾਗ ਝੜਕਾ
ਪਈ ਲੋਥ ਉੱਤੇ ਲੋਥ ਵਿੱਚ ਜੰਗ
ਜੰਗ ਦੇ।
ਪਈ ਲੋਥ ਉੱਤੇ ਲੋਥ ਵਿੱਚ ਵਿੱਚ ਖੂਨ ਦੇ
ਵਿੱਚ ਜੰਗ ਦੇ, ਬਗੇ ਦਰਿਆ।
ਸਿੱਧਾ ਤੀਰ ਹੋ
ਮੇਰੀ ਦਾਦ ਓਏ, ਮਾਰ ਕੇ ਦੇ ਉੱਤੇ ਲਟਕਾ।
ਸਿੱਧਾ ਤੀਰ ਵਜੀਦ ਖਾਂ ਦੇ ਉਹ ਦਿੱਤਾ ਹਾਥੀ ਵੱਢ ਗਿਆ ਤੇ ਟੁੱਟ ਗਏ
ਹੌਸਲੇ ਹੌਸਲੇ ਐ ਹੌਸਲੇ, ਜਾਨ ਬਚਾ।
ਗਿਆ ਤੇ ਟੁੱਟ ਗਏ ਓ ਬਾਕੀ ਫੌਜ ਭੱਜੀ ਹਾਥੀ ਫੜ ਕੇ ਵਜੀਦ ਖਾਂ ਨੂੰ ਪੰਛੀਆ, ਫੜ ਕੇ ਵਜੀਦ ਉਹ ਦਿੱਤਾ ਪੇਸ਼ ਬੰਦਾ ਸਿੰਘ
ਪੰਛੀਆਂ ਖਾਂ ਨੂੰ ਪੰਛੀਆਂ, ਸਿੰਘ ਦੇ ਕਰਾ।
ਬਹਾਦਰ ਬਾਹ ਜਗ
ਰੰਦੀਆਂ ਮਰਦਾ ਤੇਰੀਆਂ, ਜੱਗ ਵਿੱਚ ਰੰਦੀਆਂ ਬਹਾਦਰਾਂ ਤੇਰੀਆਂ, ਹਾਂ ਜੀ ਹਾਂ ਵਾਲਾ ਦੁਨੀਆ ਦਾ।
ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ। ਬਾਣੀ ਕਹਿੰਦੀ ਏ, ਇਹ ਕਰ ਕਰੇ ਸੋ ਇਹ ਕਰ ਪਾਏ। ਜੈਸਾ ਕੋਈ ਕਰਦਾ ਹੈ ਵੈਸਾ ਹੀ ਭਰਨਾ ਪੈਂਦਾ ਹੈ। ਵਜੀਦਾ ਪਾਪੀ ਹੱਥ ਤੋਂ ਡਿੱਗਿਆ ਤੇ ਜਿਉਂਦੇ ਦੱਬ ਲਿਆ ਗਿਆ। ਬਾਬਾ ਬੰਦਾ ਸਿੰਘ ਬਹਾਦਰ ਦੇ ਪੇਸ਼ ਕੀਤਾ। ਘੋੜਿਆਂ ਦੇ ਮਗਰ ਬੰਨ੍ਹ ਕੇ 12 ਮੀਲ ਘੋੜੇ ਸਰਹੰਦ ਵੱਲ ਭਜਾਏ ਗਏ ਤੇ ਸਰਹੰਦ ਦੇ ਦੁਆਲੇ ਗੇੜਾ ਕੱਢਿਆ ਗਿਆ। ਪਾਪੀ ਦਾ ਕੀਰਤਨ ਸੋਹਲਾ ਪੜ੍ਹਿਆ ਗਿਆ। ਗੁੱਸੇ ਵਿੱਚ ਆਏ ਖਾਲਸੇ ਨੇ ਪਾਪਣ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ। ਉੱਥੇ ਸੁੱਚਾ ਆਨੰਦ ਵਰਗਿਆਂ ਦਾ ਭੋਗ ਵੀ ਪਾਇਆ ਗਿਆ। ਆਖਰ ਸਰਹੰਦ ਦੀ ਸੂਬੇਦਾਰੀ ਭਾਈ ਬਾਲ ਸਿੰਘ ਨੂੰ ਥਾਪ ਕੇ ਖਾਲਸਾ ਬਾਬਾ ਬੰਦਾ ਸਿੰਘ ਬਹਾਦਰ ਅੱਗੇ ਵੱਲ ਵਧਿਆ, ਕਿਉਂਕਿ ਪੰਜਾਬ ਦੇ ਵਿੱਚ ਖਾਲਸਾ ਰਾਜ ਦੀ ਸਥਾਪਨਾ ਕਰਨੀ ਸੀ ਤੇ ਗੁਰੂ ਸਾਹਿਬ ਦੇ ਨਾਮ ਦਾ ਸਿੱਕਾ ਚਲਾਇਆ ਗਿਆ। ਇਹ ਸੀ ਉਹ ਯੋਧੇ ਦੀ ਵਾਰ ਜੋ ਗੁਰੂ ਸਾਹਿਬ ਉੱਤੇ ਅਥਾਹ ਤੇ ਅਟੁੱਟ ਯਕੀਨ ਰੱਖਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।